ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ 'ਤੇ ਬੈਠਿਆਂ 23 ਦਿਨ ਹੋ ਗਏ। ਸਿਚੁਏਸ਼ਨ ਲਗਾਤਾਰ ਸਿਹਤ ਦੀ ਖਰਾਬ ਹੈ। ਕੇਂਦਰ ਸਰਕਾਰ ਦੇ ਖਿਲਾਫ ਇਹ ਅੰਦੋਲਨ ਹੈ, ਤੁਸੀਂ ਸਾਰੇ ਹੀ ਜਾਣਦੇ ਹੋ। ਕਿਸਾਨ ਚਾਹੁੰਦੇ ਨੇ ਕਿ MSP legal ਹੋਵੇ, ਕਾਨੂੰਨੀ ਜਿਹੜੀ ਗਰੰਟੀ ਹੈ ਉਹ ਸਾਨੂੰ MSP ਦੇ ਵਿੱਚ ਮਿਲੇ। ਜਗਜੀਤ ਸਿੰਘ ਡੱਲੇਵਾਲ ਤੇ ਪੂਰੇ ਕਿਸਾਨ ਆਗੂ ਕੀ ਗੱਦਾਰੀ ਦਾ ਸ਼ਿਕਾਰ ਹੋਏ ਨੇ? ਕੀ ਜਿਹੜੇ ਕਿਸਾਨ ਆਗੂ ਨੇ ਇਹਨਾਂ ਨੂੰ ਭੁਲੇਖੇ ਦੇ ਵਿੱਚ ਰੱਖਿਆ ਗਿਆ? ਕੀ ਇਸ ਭੁਲੇਖੇ ਦੇ ਕਾਰਨ ਜਗਜੀਤ ਸਿੰਘ ਡੱਲੇਵਾਲ ਆਪਣੀ ਜਾਨ ਤੱਕ ਦੀ ਬਾਜੀ ਖੇਡ ਗਿਆ? ਜਦੋਂ ਕਿਸਾਨ ਜਥੇਬੰਦੀਆਂ ਦਿੱਲੀ ਤੋਂ ਆਈਆਂ ਸੀ, ਉਦੋਂ ਕੇਂਦਰ ਦੀ ਸਰਕਾਰ ਨੇ ਕਿਹਾ ਸੀ ਕਿ ਅਸੀਂ ਤੁਹਾਨੂੰ MSP ਦੇਵਾਂਗੇ, ਅਸੀਂ ਤੁਹਾਡੇ ਕਰਜ਼ੇ ਦਾ ਹੱਲ ਕਰਾਂਗੇ, ਕਮੇਟੀ ਬਣਾਵਾਂਗੇ, ਤੁਹਾਨੂੰ ਕਮੇਟੀ ਦੇ ਅਸੀਂ ਵਿੱਚ ਲਵਾਂਗੇ। ਤੇ ਹੁਣ ਕਿਸਾਨ ਜਥੇਬੰਦੀਆਂ ਕਹਿੰਦੀਆਂ ਨੇ ਕਿ ਸਾਡੇ ਨਾਲ ਧੋਖਾ ਹੋਇਆ, ਸਾਡੇ ਨਾਲ ਗੱਦਾਰੀ ਕੀਤੀ ਦੇਸ਼ ਦੀ ਕੇਂਦਰ ਹਕੂਮਤ ਨੇ। ਤੇ ਕਿਸਾਨ ਜਥੇਬੰਦੀਆਂ ਕਹਿੰਦੀਆਂ ਨੇ ਸਾਡੇ ਨਾਲ ਗੱਦਾਰੀ ਹੋਈ, ਸਾਡੇ ਨਾਲ ਧੋਖਾ ਹੋਇਆ। ਇਹ ਧੋਖਾ ਕੀਤਾ ਕੇਂਦਰ ਦੀ ਸਰਕਾਰ ਨੇ, ਜਿਹੜੀ ਸਾਡੇ ਨਾਲ MSP ਦਾ ਵਾਅਦਾ ਕਰਕੇ ਮੁੱਕਰੀ। ਜਥੇਬੰਦੀਆਂ ਵਾਪਸ ਆਉਂਦੀਆਂ ਨੇ, ਕਈ Election ਲੜਦੇ ਨੇ, ਕਈ ਅੰਦੋਲਨ ਕਰਦੇ ਨੇ, ਵੱਖੋ ਵੱਖਰੇ ਸਾਰਿਆਂ ਦੇ ਰਾਹ ਹੋ ਜਾਂਦੇ ਨੇ। ਉਸ ਤੋਂ ਬਾਅਦ KKM ਤੇ SKM non political ਕਹਿੰਦਾ ਕਿ ਅਸੀਂ ਤਾਂ ਅੰਦੋਲਨ ਕਰਾਂਗੇ MSP ਦੇ ਉੱਪਰ। ਲੜਦੇ ਨੇ, ਅੱਧੇ ਸ਼ੰਭੂ ਬੈਠ ਜਾਂਦੇ ਨੇ, ਅੱਧੇ ਖਨੌਰੀ ਬਾਰਡਰ। ਜਦੋਂ ਕੇਂਦਰ ਦੀ ਸਰਕਾਰ ਕੋਈ ਗੱਲ ਨਹੀਂ ਸੁਣਦੀ, ਉਦੋਂ ਡੱਲੇਵਾਲ ਸਾਹਿਬ ਮਰਨ ਵਰਤ ਸ਼ੁਰੂ ਕਰ ਦਿੰਦੇ ਨੇ। 23 ਦਿਨ ਦਾ ਉਹਨਾਂ ਦਾ ਮਰਨ ਵਰਤ ਹੋ ਗਿਆ, ਜਾਨ ਦੀ ਬਾਜੀ ਤੱਕ ਲਾਤੀ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ। ਲਗਾਤਾਰ ਕਈ ਤਰ੍ਹਾਂ ਦੇ ਜਿਹੜੇ ਸਵਾਲ ਨੇ ਉਹ ਸਵਾਲ ਵੀ ਉੱਠੇ, ਉਹ ਸਵਾਲ ਇਹਨਾਂ ਜਥੇਬੰਦੀਆਂ ਨੇ ਉਠਾਏ, ਨਾ ਕਿ ਆਮ ਲੋਕਾਂ ਨੇ। Punjab ਦੇ ਵਿੱਚੋਂ ਹੋਰ ਕੁਝ ਵਰਗ ਨੇ ਵੀ ਸਵਾਲ ਕੀਤੇ। ਹੁਣ ਸਵਾਲ ਇਸ ਗੱਲ ਦਾ ਹੀ ਪੈਦਾ ਹੁੰਦਾ ਕਿ ਕੀ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਜਿਹੜਾ ਮਰਨ ਵਰਤ ਹੈ ਇਹ ਕੇਂਦਰ ਸਰਕਾਰ ਦੇ ਉੱਪਰ ਦਬਾਅ ਦੇ ਲਈ ਹੈ? ਤੇ ਇਹਦੇ ਤੇ ਗੱਲ ਕਰਾਂਗੇ। ਗੱਲਬਾਤ ਕਰਨ ਦੇ ਲਈ ਮੇਰੇ ਨਾਲ ਸੀਨੀਅਰ ਜਰਨਲਿਸਟ Parminder Singh Raipur ਨੇ। ਪਰਮਿੰਦਰ ਜੀ, ਸਵਾਗਤ ਹੈ ਤੁਹਾਡਾ ਸਭ ਤੋਂ ਪਹਿਲਾਂ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸ਼ੁਕਰੀਆ ਗੁਰਜਿੰਦਰ ਜੀ।
ਜੀ ਪਰਮਿੰਦਰ ਜੀ, ਦੇਖੋ 23 ਦਿਨ ਦਾ ਹੋ ਗਿਆ ਡੱਲੇਵਾਲ ਸਾਹਿਬ ਦਾ ਮਰਨ ਵਰਤ ਤੇ ਨਾ ਕੁਛ ਖਾ ਰਹੇ ਨੇ ਨਾ ਪੀ ਰਹੇ ਨੇ, ਹਨਾ। ਲਗਾਤਾਰ ਚਲੋ Punjab ਸਰਕਾਰ ਵੀ ਉਹਨਾਂ ਨਾਲ ਸੰਪਰਕ ਦੇ ਵਿੱਚ ਹੈ, ਅਧਿਕਾਰੀ ਜਾਂਦੇ ਨੇ, ਮੀਟਿੰਗ ਕਰਦੇ ਨੇ ਕਿ ਅਸੀਂ ਤੁਹਾਡੀ ਗੱਲ ਉੱਪਰ ਤੱਕ ਲੈ ਕੇ ਜਾਵਾਂਗੇ। ਕੱਲ੍ਹ ਸੁਪਰੀਮ ਕੋਰਟ ਨੇ ਵੀ ਕਿਹਾ, ਉੱਥੇ ਵੀ ਗੱਲ ਚੱਲੀ ਕਿ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਤਿਆਰ ਆ। ਹਾਲਾਂਕਿ ਸੁਪਰੀਮ ਕੋਰਟ ਨੇ ਤਾਂ ਵੀ ਕਿਹਾ ਸੀ ਕਿ ਪੈਦਲ ਕਿਸਾਨ ਆ ਸਕਦੇ ਨੇ, ਦਿੱਲੀ ਜਾ ਕੇ ਆਪਣਾ ਸੰਘਰਸ਼ ਕਰ ਸਕਦੇ ਨੇ, ਪਰ ਜਦੋਂ ਪੈਦਲ ਗਏ, ਪੈਦਲ ਵੀ ਜਾਣ ਨਹੀਂ ਦਿੱਤਾ ਗਿਆ। ਸੁਪਰੀਮ ਕੋਰਟ ਦੀ ਜਿਹੜੀ ਕਮੈਂਟਰੀ ਹੁੰਦੀ ਹੈ ਉਹਦੀ ਕੀ ਨਿਗਾਹ, ਕੇਂਦਰ ਦੀ ਨਿਗਾਹ, ਕੇਂਦਰ ਦੀ ਸਰਕਾਰ ਦੀ ਨਿਗਾਹ ਦੇ ਵਿੱਚ, ਇਹ ਵੀ ਸਾਰਾ ਕੁਝ ਨਾ ਕਲੀਅਰ ਹੋ ਗਿਆ। ਹੁਣ ਦੇਖੋ ਕਿ ਇੱਕ ਬੰਦਾ, ਇੱਕ ਵਿਅਕਤੀ, ਤੇ ਵਿਅਕਤੀ ਵੀ ਉਹ ਵਿਸ਼ੇਸ਼ ਹੈ ਜਿਹੜਾ ਜਥੇਬੰਦੀ ਦਾ ਆਗੂ ਹੈ, ਮੰਨਿਆ ਪਰਮੰਨਿਆ ਆਗੂ ਹੈ, ਪੂਰੇ ਹਿੰਦੁਸਤਾਨ ਦੇ ਵਿੱਚ ਉਹਦਾ ਨਾਮ ਹੈ, ਇਕੱਲਾ Punjab ਨਹੀਂ ਹਿੰਦੁਸਤਾਨ ਦੀ ਕਿਸਾਨੀ ਨੂੰ ਉਹ ਬੰਦਾ ਲੀਡ ਕਰਦਾ। ਉਹ ਮਰਨ ਵਰਤ 'ਤੇ ਬੈਠਿਆ ਤੇ ਕੇਂਦਰ ਸਰਕਾਰ ਬਿਲਕੁਲ ਸਾਇਲੈਂਟ ਹੈ, ਚੁੱਪ ਹੈ, ਕਿਸੇ ਤਰੀਕੇ ਦਾ ਕੋਈ ਉਹਨਾਂ ਦੀ ਪਹਿਲ ਕਦਮੀ ਨਹੀਂ ਹੈਗੀ ਕਿ ਆਓ ਤੁਹਾਡੇ ਨਾਲ ਅਸੀਂ ਗੱਲਬਾਤ ਕਰੀਏ ਤੁਹਾਡੀ ਮੰਗਾਂ ਦੇ ਬਾਰੇ। ਹਾਲਾਂਕਿ ਪਿੱਛੇ ਕਿਹਾ ਗਿਆ ਸੀ ਸਾਨੂੰ ਚਿੱਠੀ ਦੇ ਦਿਓ, ਕਿਸਾਨ ਆਗੂ ਕਹਿੰਦੇ ਕਿ ਚਿੱਠੀਆਂ ਤਾਂ ਪਹਿਲਾਂ ਤੁਹਾਨੂੰ ਦਿੱਤੀਆਂ ਹੋਈਆਂ ਨੇ, ਚਲੋ ਇੱਕ ਹੋਰ ਭੇਜ ਦਿੰਦੇ ਹਾਂ, ਪਰ ਬਿਲਕੁਲ ਤੁਸੀਂ ਦੇਖੋ ਕਿ ਸਾਇਲੈਂਟ ਹੈ ਸਰਕਾਰ, ਕੁਝ ਕਰਨਾ ਨਹੀਂ ਚਾਹੁੰਦੀ ਮੈਨੂੰ ਲੱਗਦਾ ਇੱਦਾਂ।
ਜਿੱਦਾਂ ਸੁਪਰੀਮ ਕੋਰਟ ਦਾ ਜ਼ਿਕਰ ਆਇਆ, ਸੁਪਰੀਮ ਕੋਰਟ ਨੇ ਕਿਹਾ ਵੀ ਡੱਲੇਵਾਲ ਨਾਲ ਜੇ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਉਹਦੇ ਲਈ ਸੂਬੇ ਦੀ ਸਾਰੀ ਮਸ਼ੀਨਰੀ Punjab ਦੀ ਉਹ ਜ਼ਿੰਮੇਵਾਰ ਹੋਊਗੀ। ਉਹਨਾਂ ਨੂੰ ਸਾਰੀਆਂ ਸਹੂਲਤਾਂ ਨੂੰ ਦੇਣ ਲਈ ਵੀ ਕਿਹਾ ਹੈ ਕਿ ਮੈਡੀਕਲ ਜਿਹਦੇ ਵਿੱਚ ਜ਼ਰੂਰੀ ਹੈ ਕਿ ਹਸਪਤਾਲ ਦਾਖਲ ਕਰਾਇਆ ਜਾਵੇ।
ਜੀ
ਅਤੇ ਇਹ ਵੀ ਸੱਦਾ ਦਿੱਤਾ ਸੁਪਰੀਮ ਕੋਰਟ ਨੇ ਕਿ ਜੇ ਤੁਸੀਂ ਜਿਹੜੀ ਗਠਿਤ ਕੀਤੀ ਕਮੇਟੀ ਹੈ ਕੇਂਦਰ ਦੀ, ਉਹਦੇ ਕੋਲ ਨਹੀਂ ਜਾਣਾ ਚਾਹੁੰਦੇ ਤਾਂ ਤੁਸੀਂ ਸਾਡੇ ਕੋਲ ਆਓ।
ਜੀ
ਹੁਣ ਆਉਣ ਦਾ ਜਿੱਦਾਂ ਸੱਦਾ ਦੇਣ ਦਾ ਮਤਲਬ ਤਾਂ ਮੇਰੇ ਖਿਆਲ ਕੋਈ ਰਹਿ ਨਹੀਂ ਜਾਂਦਾ। ਜੇ ਸੁਪਰੀਮ ਕੋਰਟ ਕਹੇ ਵੀ ਮੈਨੂੰ ਆ ਕੇ ਦੱਸੋ, ਜਾਂ ਸੁਪਰੀਮ ਕੋਰਟ ਕਹੇ ਕਿ ਉਹਨਾਂ ਦੀ ਨੌਲੇਜ 'ਚ ਇੱਦਾਂ ਦੀ ਗੱਲ ਹੈ ਨਹੀਂ ਕੋਈ, ਉਹ ਤਾਂ ਸਾਰੀਆਂ ਗੱਲਾਂ ਆਪਾਂ ਕਹਿ ਸਕਦੇ ਹਾਂ ਕਿ ਇੱਕ ਜਿਵੇਂ ਬੱਚੇ ਬਚਕਾਨੀਆਂ ਗੱਲਾਂ ਹੁੰਦੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ।
ਜੀ
ਜਿਵੇਂ ਕਿ ਸਿੱਧਾ ਆਪਾਂ ਡਾਇਰੈਕਟਲੀ ਨਹੀਂ ਕਹਿ ਸਕਦੇ ਕਿ ਸੈਂਟਰ ਦੇ ਨਾਲ ਮਿਲ ਕੇ ਜਿਹੜੀ ਗੱਲਬਾਤ ਹੋ ਰਹੀ ਹੈ ਇਹ, ਜੇ ਕੋਰਟਾਂ ਵੀ ਆ ਰਹੀਆਂ ਨੇ ਜਾਂ ਕਮੈਂਟਰੀ ਉਹਨਾਂ ਦੀ ਹੋ ਰਹੀ ਹੈ ਤਾਂ ਕਿਤੇ ਨਾ ਕਿਤੇ ਸੈਂਟਰ ਦਾ ਪੱਖ ਵੀ ਪੂਰਿਆ ਜਾ ਸਕਦਾ ਦਿਖ ਰਿਹਾ ਇਹਦੇ ਵਿੱਚ ਵੀ।
ਜੀ ਜੀ
ਸਿੱਧੇ ਤੌਰ 'ਤੇ ਨਹੀਂ ਕਹਿ ਸਕਦੇ ਕਿ ਡਾਇਰੈਕਟ ਪੂਰ ਰਹੇ ਹੈ, ਲੇਕਿਨ ਕਮੈਂਟਰੀ ਤੋਂ ਲੱਗਦਾ ਕਿ ਕਿਤੇ ਨਾ ਕਿਤੇ ਸੈਂਟਰ ਨੂੰ ਵੀ ਰਾਹਤ ਦੀ ਦੇਣ ਦਾ ਕੰਮ ਜਿਹੜਾ ਹੈਗਾ ਕੋਰਟਾਂ ਵੱਲੋਂ ਵੀ ਕੀਤਾ ਜਾਂਦਾ ਹੈ।
ਜੀ
ਸੋ ਦੂਜੀ ਗੱਲ ਆਪਾਂ ਕਹਿ ਦਈਏ ਕਿ ਕਿਹਾ ਜਾ ਰਿਹਾ Punjab ਦੀ ਮਸ਼ੀਨਰੀ ਜ਼ਿੰਮੇਵਾਰ ਹੋਊਗੀ, ਅਤੇ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਜੇ ਪੈਦਲ ਮਾਰਚ ਕਰਨਾ ਤਾਂ ਕਰ ਸਕਦੇ ਹੋ, ਉਹ ਰੋਕਿਆ ਹਰਿਆਣਾ ਨੇ।
ਜੀ। ਤੁਸੀਂ ਪੈਦਲ ਜਾਣਾ ਦਿੱਲੀ ਤਾਂ ਪੈਦਲ ਜਾ ਸਕਦੇ ਹੋ, ਮਸ਼ੀਨਰੀ ਨਾਲ। BJP ਕਹਿੰਦੇ ਸੀ ਕਿ ਤੁਹਾਡੇ ਟਰਾਲੀਆਂ ਦੇ ਵਿੱਚ ਹਥਿਆਰ ਨੇ, ਇਸ ਕਰਕੇ ਉਹ।
ਹਾਂ, ਅਤੇ ਹਥਿਆਰ ਵੀ ਨੇ, ਹੋਰ ਬਥੇਰੇ ਐਲੀਗੇਸ਼ਨ ਲੱਗੇ, ਰੋਕਿਆ ਹਰਿਆਣਾ ਸਰਕਾਰ ਨੇ।
ਜੀ ਜੀ
ਮਸ਼ੀਨਰੀ Punjab ਦੀ ਜ਼ਿੰਮੇਵਾਰ ਹੋਊਗੀ, ਸੈਂਟਰ ਮੰਗਾਂ ਨਹੀਂ ਮੰਨ ਰਿਹਾ, ਮਸ਼ੀਨਰੀ Punjab ਦੀ ਜ਼ਿੰਮੇਵਾਰ ਹੋਊਗੀ ਸਾਰੀ।
ਜੀ
ਮਤਲਬ ਕਹਿਣ ਤੋਂ ਭਾਵ ਹੈ ਕਿ ਦੋਸ਼ ਜੇ Punjab ਨੂੰ ਦੇਣਾ ਹੀ ਹੈ ਠੀਕ ਹੈ, ਫਿਰ ਤਾਂ Punjab ਤਾਂ ਖੜ੍ਹਾ ਹੀ ਆ, ਜਦ Punjab ਤਾਂ ਬੈਠਾ ਹੀ ਆ, Punjab ਤਾਂ ਸਿਰ ਆਪਣੇ ਇਲਜ਼ਾਮ ਝੱਲਦਾ ਆ, ਸਜ਼ਾਵਾਂ ਪਾਉਂਦਾ ਹੈ, ਤਸ਼ੱਦਦ ਝੱਲਦਾ ਆ, ਉਹ ਤਾਂ ਝੱਲ ਹੀ ਰਿਹਾ।
ਜੀ ਜੀ
ਇਹਦੇ ਵਿੱਚ ਫਿਰ ਕੋਰਟਾਂ ਨੂੰ ਦਖਲਅੰਦਾਜ਼ੀ ਕਰਨ ਦੀ ਕੀ ਲੋੜ ਹੈ ਜਾਂ ਸੈਂਟਰ ਕਰਨ ਦੀ ਕੀ ਲੋੜ ਹੈ, ਦੇਖੀ ਜਾਓ ਜੋ ਹੋਣਾ ਹੋ ਜਾਏਗਾ।
ਜੀ
ਹੁਣ ਮਰਨ ਵਰਤ ਤੋਂ ਉੱਪਰ ਤਾਂ ਵੈਸੇ ਕੁਛ ਹੁੰਦਾ ਨਹੀਂ। ਬੰਦਾ ਜਿੱਦਾਂ ਦੇ ਵੀ ਚਲੋ ਬਿਆਨਬਾਜ਼ੀਆਂ ਹੁੰਦੀਆਂ ਰਹੀਆਂ ਡੱਲੇਵਾਲ ਦੇ ਖਿਲਾਫ ਹੁੰਦੀਆਂ ਰਹੀਆਂ, ਜਾਂ ਡੱਲੇਵਾਲ ਦੇ ਉੱਤੇ ਕਈ ਵਾਰ ਕੁਐਸਚਨ ਵੀ ਖੜ੍ਹੇ ਹੋਏ, ਸੰਘਰਸ਼ ਦੇ ਵੀ ਖੜ੍ਹੇ ਹੋਏ, ਪੰਧੇਰ ਉਹਨਾਂ ਦਾ ਨਾਂ ਲੈ ਕੇ ਵੀ ਬੁੱਧੀਜੀਵੀਆਂ ਨੇ ਵੀ ਜਾਂ ਅੰਦੋਲਨਕਾਰੀਆਂ ਨੇ ਵੀ ਕਾਫੀ ਕੁਛ ਕਿਹਾ।
ਜੀ ਜੀ
ਹੋ ਸਕਦਾ ਉਹਨਾਂ ਦੇ ਵਿੱਚੋਂ ਨਿਕਲਣ ਦੇ ਲਈ ਬੰਦੇ ਨੂੰ ਕੋਈ ਹੋਰ ਰਾਹ ਨਾ ਮਿਲਿਆ ਹੋਵੇ, ਉਹਨੇ ਕਿਹਾ ਮੈਂ ਆਪਣਾ ਜੀਵਨ ਸੈਕਰੀਫਾਈਸ ਕਰ ਦੇਵਾਂ।
ਜੀ
ਠੀਕ ਹੈ, ਇੱਕ ਗੱਲ ਤਾਂ ਇਹ ਹੋਊਗੀ। ਚਲੋ ਹੁਣ ਆਪਾਂ ਇਨਸਾਨੀਅਤ ਦੇ ਤੌਰ 'ਤੇ, ਮੰਗਾਂ ਦੇ ਤੌਰ 'ਤੇ ਜੇ ਗੱਲ ਕਰੀਏ ਤਾਂ ਇਨਸਾਨੀਅਤ ਦੇ ਤੌਰ 'ਤੇ ਕਿਸੇ ਦੀ ਜਾਨ ਜੇ ਜਾਰੀ ਹੋਵੇ ਤਾਂ ਦੂਜੇ ਇਨਸਾਨ ਨੂੰ ਤਾਂ ਸਾਥ ਦੇਣਾ ਤਾਂ ਬਣਦਾ ਹੀ ਆ।
ਜੀ।
ਸੋ ਸਾਰੀਆਂ ਜਥੇਬੰਦੀਆਂ ਹੌਲੀ ਹੌਲੀ ਕਰਕੇ ਪਿੱਠ 'ਤੇ ਵੀ ਆ ਕੇ ਖੜੀਆਂ ਹੋ ਗਈਆਂ ਨੇ, ਠੀਕ ਹੈ।
ਜੀ।
ਇੱਕ ਪੱਖ ਹੋਰ ਜਿਹੜਾ ਤੁਸੀਂ ਦੇਖੋ ਉਭਾਰਿਆ ਜਾ ਰਿਹਾ ਜਾਂ ਉੱਭਰ ਰਿਹਾ ਜਾਂ ਕੁਐਸਚਨ ਮਾਰਕ ਲੱਗ ਰਿਹਾ ਹੈ ਡੱਲੇਵਾਲ ਦੀ ਇਸ ਮਰਨ ਵਰਤ ਦੇ ਉੱਤੇ, ਉਹ ਇਹ ਵੀ ਹੈਗਾ ਕਿ ਡੱਲੇਵਾਲ ਹੋਣੀ ਕਿਤੇ ਜਾਂ ਪੰਧੇਰ ਹੋਣੀ ਕਿਤੇ RSS ਦੇ ਨਾਲ ਰਲ ਕੇ ਜਾਂ ਸੈਂਟਰ ਨਾਲ ਰਲ ਕੇ ਤਾਂ ਨਹੀਂ ਇਸ ਤਰ੍ਹਾਂ ਦੇ ਕੰਮ ਕਰ ਰਹੇ, ਕਿਉਂਕਿ ਜਿਹੜਾ ਸਿੱਖ ਫਿਲਾਸਫੀ ਹੈਗੀ ਹੈ, ਫਲਸਫਾ ਹੈਗਾ ਸਿੱਖ ਫਲਸਫਾ, ਉਹਦੇ ਵਿੱਚ ਸੈਲਫ ਸੈਕਰੀਫਾਈਸ ਦਾ ਤਾਂ ਇੱਦਾਂ ਦਾ ਕੁਝ ਹੈ ਨਹੀਂ।
ਜੀ। ਜਿਹਨੇ ਉਹ ਤਾਂ ਜਥੇਬੰਦੀਆਂ ਨੇ ਕਲੀਅਰ ਕਰਤੀ ਪਰਮਿੰਦਰ ਜੀ ਪਿਛਲੇ ਦਿਨ, ਉਹ ਜਦੋਂ ਉਹਨਾਂ ਨੂੰ ਸਵਾਲ ਇਹ ਹੋ ਰਹੇ ਸੀ ਨਾ ਕਿ ਵੀ ਸਿੱਖ ਸਿਧਾਂਤ ਅਨੁਸਾਰ ਤਾਂ ਮਰਨਾ ਠੀਕ ਨਹੀਂ, ਤਾਂ ਉਹਨਾਂ ਨੇ ਕਿਹਾ ਕਿ ਜਿਹੜੀਆਂ ਜਥੇਬੰਦੀਆਂ ਨੇ ਇਹ ਧਰਮ ਦੇ ਸਿਧਾਂਤਾਂ 'ਤੇ ਨਹੀਂ ਚੱਲਦੀਆਂ, ਇਹ ਜਾਂ ਸਿੱਖ ਸਿਧਾਂਤ ਕਹਿ ਲਓ ਤੁਸੀਂ ਵੀ ਇਹ ਜਥੇਬੰਦੀਆਂ ਸਿੱਖ ਸਿਧਾਂਤ ਦੇ ਅਨੁਸਾਰ ਨਹੀਂ ਚੱਲਦੀਆਂ, ਵੀ ਜੇਕਰ ਤੁਸੀਂ ਧਰਮ ਦੇ ਸਿਧਾਂਤ ਦੇ ਅਨੁਸਾਰ ਜਥੇਬੰਦੀਆਂ ਚਲਾਓਗੇ ਵੀ ਫਿਰ ਤਾਂ ਪਹਿਲਾਂ ਅੰਦੋਲਨ ਹੋਇਆ, ਹੋਰ ਹੋਇਆ, ਬੜਾ ਕੁਛ ਵੀ ਮਤਲਬ ਗੱਲ ਕਰਨ ਦੇ ਲਈ ਹੈਗਾ। ਉਹ ਕਹਿੰਦੇ ਕਿ ਜਥੇਬੰਦੀਆਂ ਆਪਣੇ ਉਹਦੇ ਅਨੁਸਾਰ ਚੱਲਦੀਆਂ ਨੇ, ਸਿੱਖ ਸਿਧਾਂਤ ਅਨੁਸਾਰ ਨਹੀਂ, ਇਹ ਆਗੂਆਂ ਦਾ ਕਹਿਣਾ।
ਨਹੀਂ, ਇੱਥੇ ਸਿੱਖ ਸਿਧਾਂਤ ਦੀ ਗੱਲ ਆਪਾਂ ਤਾਂ ਕਰ ਰਹੇ ਹਾਂ ਕਿ ਜੇ ਕਿਸੇ ਨੇ ਇੱਦਾਂ ਜਾਨ ਦੇਣ ਨਾਲ ਆਪਾਂ ਜੇ ਕਹਿ ਦਈਏ ਕਿ ਜੇ ਮਰਨ ਵਰਤ ਜਾਂ ਭੁੱਖ ਹੜਤਾਲ ਨਾਲ ਜੇ ਇੱਦਾਂ ਗੱਲ ਸੈਂਟਰ ਮੰਨਦਾ ਹੁੰਦਾ, ਉਹ ਵੀ ਇੱਕ ਬੰਦੇ ਦੀ, ਇੱਕ ਆਗੂ ਦੀ, ਤਾਂ ਇਹ ਕਿਹੜਾ ਮੇਰੇ ਖਿਆਲ ਨਾਲ ਤੁਹਾਨੂੰ ਲੱਗਦਾ ਕਿ ਬਹੁਤ ਬੁੱਧੀਜੀਵੀ ਕਦਮ ਮੰਨਿਆ ਜਾ ਸਕਦਾ, ਸਾਰਥਕ ਕਦਮ ਮੰਨਿਆ ਜਾ ਸਕਦਾ, ਜਾਂ ਤੁਸੀਂ ਸੈਂਟਰ ਨੂੰ ਝੁਕਾ ਲਓਗੇ ਵੀ ਹਾਂ ਤੁਸੀਂ ਮਰ ਗਏ ਤਾਂ ਤੁਹਾਡੇ ਇਹ ਹੋ ਜਾਊਗਾ, ਤੁਸੀਂ ਗਰੰਟੀ ਥੋੜ੍ਹੀ ਇਸ ਚੀਜ਼ ਦੀ ਲੈ ਸਕਦੇ ਹੋ।
ਜੀ ਜੀ। ਜੀ। ਜੀ ਜੀ।
ਉਹਨਾਂ ਉਹ ਤਾਂ ਜੇ ਸੈਂਟਰ 'ਤੇ ਤੁਸੀਂ ਸੱਚੀ ਮੁੱਚੀ ਮੰਨ ਲਈ ਕਿ ਸੈਂਟਰ ਦੇ ਨਾਲ ਤੁਹਾਡੀ ਕੋਈ ਤਾਲਮੇਲ ਨਹੀਂ ਜਾਂ ਕਿਸੇ ਤਰ੍ਹਾਂ ਦੀ ਕੋਈ ਰਾਬਤਾ ਨਹੀਂ, ਤੁਸੀਂ ਸੈਂਟਰ ਦੇ ਬਿਲਕੁਲ ਅਗੇਂਸਟ ਚੱਲ ਰਹੇ ਹੋ, ਤਾਂ ਸੈਂਟਰ ਤਾਂ ਚਾਹੁੰਦਾ ਹੀ ਚਾਹੁੰਦਾ ਕਿ ਬਾਗੀ ਸੁਰਾਂ ਖਤਮ ਹੋਣ, ਬਗਾਵਤਾਂ ਕਰਨ ਵਾਲੇ ਮਰਨ, ਸਾਡੇ ਤੱਕ ਪਹੁੰਚਣ ਹੀ ਨਾ, ਉਹਨਾਂ ਨੂੰ ਕੀ ਫਰਕ ਪੈਣਾ ਫਿਰ?
ਜੀ। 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 ਜੀ।
ਉਹ ਗੱਲ ਉਹ ਮਤਲਬ ਕਹਿਣ ਤੋਂ ਭਾਵ ਇਹ ਹੈ ਕਿ ਜਿਹੜਾ ਸਿੱਖੀ ਫਲਸਫਾ ਹੈਗਾ ਉਹਨੂੰ ਨਾਲ ਲੈ ਕੇ ਤਾਂ ਤੁਸੀਂ ਚੱਲ ਹੀ ਰਹੇ ਹੋ।
ਜੀ।
ਇਹ ਕਹਿਣਾ ਕਿ ਉਹਨਾਂ ਸਿਧਾਂਤਾਂ 'ਤੇ ਨਹੀਂ ਚੱਲਦੀਆਂ ਜਥੇਬੰਦੀਆਂ, ਇਹ ਕੋਈ ਆਪਾਂ ਕਹਿ ਲਓ ਕਿ ਗੰਭੀਰ ਜਵਾਬ ਨਹੀਂ ਹੈਗਾ।
ਜੀ।
ਹਾਂ, ਇਹ ਮੰਨ ਸਕਦੇ ਆ ਕਿ ਤੁਹਾਡਾ ਉਹਨਾਂ ਨਾਲ ਜਿਨ੍ਹਾਂ ਨਾਲ ਤੁਹਾਡੇ ਜਥੇਬੰਦੀਆਂ ਜਿਹੜੀਆਂ ਦੂਜੀਆਂ ਨੇ, RSS ਹੈ ਜਾਂ BJP ਹੈ, ਉਹਨਾਂ ਨਾਲ ਜੇ ਤੁਹਾਡਾ ਲੱਗ ਰਿਹਾ ਕਿ ਤੁਹਾਡੇ ਕਿਸੇ ਤਰ੍ਹਾਂ ਲਿੰਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਉਹਨੂੰ ਤੁਸੀਂ ਕੰਡੈਮ ਕਰ ਸਕਦੇ ਹੋ, ਠੀਕ ਹੈ।
ਜੀ।
ਬਟ ਜੇ ਤੁਸੀਂ ਕਹੋ ਕਿ ਅਸੀਂ ਸਿੱਖ ਫਲਸਫੇ ਤੋਂ ਪਰੇ ਹੋ ਕੇ ਚੱਲ ਰਹੇ ਹਾਂ, ਉਹ ਮੇਰੇ ਖਿਆਲ ਇਹ ਕਥਨ ਠੀਕ ਨਹੀਂ ਹੈਗਾ।
ਨਾਲੇ ਦੇਖੋ ਪਰਮਿੰਦਰ ਜੀ, ਜਿਹੜੀ ਵੱਡੀ ਸਟੇਟ ਹੁੰਦੀ ਹੈ ਜਾਂ ਜਿਹੜੀ ਯੂਨੀਅਨ ਗਵਰਨਮੈਂਟ ਹੁੰਦੀ ਹੈ, ਉਹਨੂੰ ਠੀਕ ਹੈ ਜਥੇਬੰਦੀਆਂ ਦਾ ਇੱਕ ਇਹ ਉਹਨਾਂ ਦਾ ਹਿੱਸਾ ਹੋ ਸਕਦਾ ਕਿ ਅਸੀਂ ਭੁੱਖ ਹੜਤਾਲ ਕਰਾਂਗੇ, ਅਸੀਂ ਆਪਣੇ ਆਪ ਨੂੰ ਇੱਕ ਤਸ਼ੱਦਦ ਵਾਲੇ ਰੂਪ ਦੇ ਵਿੱਚ ਖੜ੍ਹਾ ਕਰਕੇ ਸਰਕਾਰ ਤੱਕ ਜਾਂ ਦੁਨੀਆ ਅੱਗੇ ਅਸੀਂ ਸੁਨੇਹਾ ਲੈ ਕੇ ਜਾਵਾਂਗੇ ਕਿ ਅਸੀਂ ਸਰਕਾਰ ਤੋਂ ਮੰਗਾਂ ਮਨਵਾਉਣ ਦੇ ਲਈ ਆਪਣਾ ਆਪ ਕੁਰਬਾਨ ਕਰਨ ਦੇ ਲਈ ਵੀ ਤਿਆਰ ਹਾਂ, ਪਰ ਸਰਕਾਰ ਸਾਡੀ ਗੱਲ ਨਹੀਂ ਸੁਣ ਰਹੀ। ਹੁਣ ਦੇਖੋ ਕਿ ਕਿੰਨੀਆਂ ਕਿੰਨੀਆਂ ਭੁੱਖ ਹੜਤਾਲਾਂ ਹੋਈਆਂ ਨੇ। ਜਿਹੜੀ ਇੱਕ ਉਹ ਲੜਕੀ ਸੀ, ਉਹਨੇ 16 ਸਾਲ, ਮੈਂ ਨਾਮ ਭੁੱਲ ਗਿਆ ਉਹਨਾਂ ਦਾ, 16 ਸਾਲ ਭੁੱਖ ਹੜਤਾਲ ਕੀਤੀ। ਭਾਵੇਂ ਧਰਮ ਦਾ ਐਂਗਲ ਹੈ, ਬਾਪੂ ਸੂਰਤ ਸਿੰਘ ਹੈ, ਉਹ ਕਿੰਨਾ ਚਿਰ ਬੈਠੇ ਰਹੇ। ਹਿੰਦੁਸਤਾਨ ਦੀ ਇੱਕ ਫੇਮਸ ਪਰਸਨੈਲਿਟੀ ਜਿਹਦਾ ਵੱਡਾ ਨਾਮ ਹੈ ਐਜੂਕੇਸ਼ਨ ਦੁਨੀਆ ਦੇ ਵਿੱਚ, ਸੋਨਮ ਵਾਂਗਚੁਕ, ਲਦਾਖ ਦੇ ਵਿੱਚ ਕਿੰਨੇ ਸਮੇਂ ਤੋਂ ਭੁੱਖ ਹੜਤਾਲ ਤੇ ਬੈਠਾ ਰਿਹਾ। ਲਦਾਖ ਤੋਂ ਲੈ ਕੇ ਦਿੱਲੀ ਤੱਕ ਪੂਰੀ ਟੀਮ ਦੇ ਨਾਲ ਉਹਨਾਂ ਨੇ ਪੈਦਲ ਮਾਰਚ ਕੀਤਾ, ਦਿੱਲੀ ਤੱਕ ਉਹ ਗਏ। ਉਹ ਤਾਂ ਦੁਨੀਆ ਦਾ ਇੱਕ ਵੱਡਾ ਨਾਮ ਨੇ, ਕਿੱਡੀ ਉਹਨਾਂ ਦੀ ਇੱਕ ਫੋਲੋਅਰਸ਼ਿਪ ਹੈ, ਕਿੱਡੀ ਉਹਨਾਂ ਦੀ ਦੇਣ ਹੈ, ਉਹਨਾਂ ਦੀ ਵੀ ਕੋਈ ਸੁਣਵਾਈ ਨਹੀਂ ਹੋਈ। ਯਾਨੀ ਕਿ ਠੀਕ ਹੈ ਰਸਤਾ ਜਥੇਬੰਦੀਆਂ ਦਾ, ਦੇਖੋ ਆਪਾਂ ਤਾਂ ਕਹਿ ਨਹੀਂ ਸਕਦੇ ਕਿ ਸਹੀ ਹੈ ਜਾਂ ਫਿਰ ਕੁਛ ਗਲਤ ਹੈ, ਆਪਾਂ ਤਾਂ ਵਿਚਾਰ ਦੇ ਸਕਦੇ ਹਾਂ। ਜਥੇਬੰਦੀਆਂ ਦਾ ਜਿਹੜਾ ਇਹ ਰੁਖ ਹੈ ਕਿ ਮਰਨ ਵਰਤ ਨਾਲ ਸਰਕਾਰ ਮੰਨ ਜੂਗੀ, ਜਾਂ ਇੱਕ ਲੜੀਵਾਰ ਸਿਲਸਿਲਾ ਕਿ ਜੇਕਰ ਡੱਲੇਵਾਲ ਸਾਹਿਬ ਸ਼ਹੀਦ ਹੋ ਜਾਂਦੇ ਨੇ ਤਾਂ ਦੂਜੇ ਸਾਡੇ ਜਿਹੜੇ ਆਗੂ ਨੇ ਉਹ ਮਰਨ ਵਰਤ ਤੇ ਬੈਠ ਜਾਣਗੇ, ਜਿਵੇਂ ਸੁਖਜੀਤ ਸਿੰਘ ਹਰਦੋ ਝੰਡੇ ਉਦੋਂ ਬੈਠ ਗਏ ਸੀ ਜਦੋਂ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਡਿਟੇਨ ਕਰਕੇ DMC Punjab ਸਰਕਾਰ ਲੈ ਕੇ ਗਈ ਸੀ। ਤਾਂ ਇਹ ਚੀਜ਼ ਹੈਗੀ ਕਿ ਭੁੱਖ ਹੜਤਾਲਾਂ ਦੇ ਨਾਲ ਫਰਕ ਨਹੀਂ ਪੈਂਦਾ। ਕਿੰਨੀਆਂ ਆਪਣੇ ਸਾਹਮਣੇ ਐਗਜ਼ਾਮਪਲਾਂ ਨੇ ਜਿਹੜੇ ਬੈਠੇ ਨੇ ਜੀ।
ਮੈਂ ਉਹੀ ਗੱਲ ਕਰਦਾ ਕਿ ਜਿਹੜੇ ਬਾਗੀ ਸੁਰਾਂ ਹੁੰਦੀਆਂ ਨੇ, ਜੇ ਉਹਨਾਂ ਨੂੰ ਦੱਬਣ ਦੇ ਲਈ ਸਰਕਾਰਾਂ ਕੋਈ ਚਾਰਾਜੋਈ ਕਰਨ, ਉਹ ਬਦਨਾਮ ਛੇਤੀ ਹੁੰਦੀਆਂ ਨੇ। ਉਹ ਉਹਨਾਂ ਨੂੰ ਫੜ ਕੇ ਰੱਖ ਲਿਆ ਜਾਵੇ, ਅੰਦਰ ਕਰ ਲਿਆ ਜਾਵੇ, ਤਾਂ ਇੱਕ ਹੋਰ ਵੱਡਾ ਅੰਦੋਲਨ ਸ਼ੁਰੂ ਹੋ ਜਾਂਦਾ ਹੈ। ਸਿੰਪਥੀ ਚਲੀ ਜਾਂਦੀ ਹੈ ਉਸ ਪ੍ਰਤੀ, ਬੰਦੇ ਪ੍ਰਤੀ ਜਿਹੜਾ ਹੰਗਰ ਸਟ੍ਰਾਈਕ ਜਾਂ ਕੋਈ ਮਰਨ ਵਰਤ 'ਤੇ ਇਸ ਤਰ੍ਹਾਂ ਬੈਠ ਜਾਂਦਾ ਤਾਂ ਪੂਰੇ ਦੇਸ਼ ਦੇ ਵਿੱਚ ਕੀ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਉਸ ਪ੍ਰਤੀ ਇੱਕ ਹਮਦਰਦੀ ਦੀ ਲਹਿਰ ਉੱਠ ਖੜ੍ਹੀ ਹੁੰਦੀ ਹੈ।
ਜੀ
ਸੋ ਉਹ ਤਾਂ ਚਾਹੁੰਦੇ ਨੇ ਕਿ ਜਿਹੜੇ ਇਸ ਤਰ੍ਹਾਂ ਦੇ ਬਗਾਵਤੀ ਬੰਦੇ ਨੇ, ਜਿਹੜੇ ਇਸ ਤਰ੍ਹਾਂ ਦੇ ਬਾਗੀ ਸੁਰਾਂ ਵਾਲੇ ਨੇ, ਜਿਹੜੇ ਸਾਡੀ ਨੀਤੀਆਂ ਨੂੰ ਗਲਤ ਕਹਿੰਦੇ ਨੇ, ਉਹ ਆਪਣੇ ਆਪ ਹੀ ਕਿਸੇ ਤਰੀਕੇ ਨਾਲ ਲੇਖੇ ਲੱਗ ਜਾਣ, ਸਾਡਾ ਨਾਮ ਨਾ ਆਵੇ।
ਜੀ
ਅਸੀਂ ਤਾਂ ਇੱਕ ਜਿਹੜਾ ਸਿੰਪਥੀ ਵਾਲਾ ਔਰ ਇੱਕ ਨਰਮੀ ਵਾਲਾ ਜਿਹੜਾ ਇੱਕ ਸਟੈਪ ਹੈਗਾ, ਉਹ ਚਾਰੇ ਪਾਸੋਂ ਦਿਖਾਈ ਜਾਈਏ।
ਜੀ
ਸਾਡੇ ਲੋਕਾਂ ਦੇ ਬਿਆਨ ਇੱਦਾਂ ਦੇ ਹੋਣ, ਸਾਡੇ ਲੀਡਰਾਂ ਦੇ ਬਿਆਨ ਇੱਦਾਂ ਦੇ ਹੋਣ, ਸਾਡੇ ਕੋਰਟਾਂ ਰਾਹੀਂ ਅਸੀਂ ਗੱਲ ਕਰੀਏ, ਕਮੇਟੀਆਂ ਗਠਿਤ ਕਰ ਦਈਏ, ਕਰੀਏ ਕੁਛ ਨਾ, ਡੱਕਾ ਤੋੜੀਏ ਨਾ, ਲੇਕਿਨ ਜਿਹੜਾ ਸਾਡਾ ਮੈਸੇਜ ਹੈ ਦੁਨੀਆ ਭਰ ਵਿੱਚ ਇਹ ਜਾਵੇ ਕਿ ਸਰਕਾਰ ਤਾਂ ਬਿਲਕੁਲ ਨਾਲ ਚੱਲਣ ਨੂੰ ਤਿਆਰ ਸੀ, ਇਹੀ ਬੰਦਾ ਨਹੀਂ ਮੰਨਦਾ ਸੀਗਾ।
ਜੀ
ਹੁਣ ਉਪ ਰਾਸ਼ਟਰਪਤੀ ਹੈ ਜਿਹੜੇ ਧਨਖੜ ਹੋਰੀ, ਉਹ ਵੀ ਬੋਲੇ ਹੈ, ਉਹ ਕਹਿੰਦੇ ਵੀ ਤੁਸੀਂ ਹਾਂਜੀ
ਜੀ ਜੀ MSP ਦੇ ਉੱਪਰ ਜੀ ਉਹ ਕਿਹਾ ਕਿ ਦੇ ਦਿਓ, ਐਡੀ ਕੀ ਆਫਤ ਆ ਜਾਊਗੀ, ਜੀ
ਕੀ ਆਫਤ ਆ ਜੂਗੀ। ਹੁਣ ਜੇ ਐਡੇ ਐਡੇ ਬੰਦੇ ਬੋਲ ਰਹੇ ਨੇ ਜਿਨ੍ਹਾਂ ਨੂੰ ਤੁਸੀਂ ਇੱਕ ਵਧੀਆ ਪੋਸਟ ਦਿੱਤੀ ਜਾਂ ਇੱਕ ਵਾਜਬ ਜਿਹੜੀ ਬਣਦੀ ਹੈ ਤੁਸੀਂ ਹੈ, ਜਾਂ ਤਾਂ ਤੁਸੀਂ ਮੰਨੋ ਕਿ ਅਸੀਂ ਉਹਨਾਂ ਬੰਦੇ ਲਾਇਕ ਨਹੀਂ ਹੈਗੇ ਪੋਸਟ ਦੇ, ਅਸੀਂ ਵੈਸੇ ਬਿਠਾ ਤੇ, ਜੇ ਲਾਇਕ ਹੈ ਤਾਂ ਬਿਠਾਏ ਹੈ, ਤੇ ਉਹਨਾਂ ਦੇ ਬਿਆਨ ਕਿਵੇਂ ਆ ਰਹੇ ਨੇ ਫਿਰ?
ਜੀ ਜੀ
ਉਹ ਸਤਪਾਲ ਹੋਰੀ ਦੇਖ ਲਓ ਤੁਸੀਂ, ਉਹ
ਜੀ ਸਤਪਾਲ ਮਲਿਕ ਗਵਰਨਰ ਨੇ ਜੰਮੂ ਕਸ਼ਮੀਰ ਦੇ ਸਾਬਕਾ।
ਮਲਿਕ ਗਵਰਨਰ, ਹਾਂ, ਉਹ ਬਿਆਨ ਲਗਾਤਾਰ ਦਿੰਦੇ ਰਹੇ ਹੈ।
ਜੀ
BJP ਦੀ ਟੀਮ ਦੇ ਮੈਂਬਰ ਹੋਣ, ਐਡੇ ਸੀਨੀਅਰ ਬੰਦੇ ਹੋਣ, ਤੇ ਇਹਨਾਂ ਦੇ ਬਿਆਨ ਜਿਹੜੇ ਕਿਸਾਨਾਂ ਦੇ ਪੱਖ 'ਚ ਆ ਰਹੇ, ਉਹ ਸਿੱਧਾ ਧਨਖੜ ਉਹਨਾਂ ਨੇ ਕਿਹਾ ਕਿ ਤੁਸੀਂ ਕਿਸਾਨਾਂ ਨੂੰ ਅਣਗੌਲਿਆ ਨਾ ਕਰੋ, ਇੱਕ ਚੀਜ਼ ਮੰਗਦੇ ਆ ਜੇ ਤੁਸੀਂ ਉਹ ਦਿੰਦੇ ਕਿਉਂ ਨਹੀਂ?
ਜੀ ਜੀ ਜੀ
ਕੀ ਆਹੀ ਕਿਸਾਨ ਪੁੱਛ ਰਹੇ ਨੇ, ਆਹੀ ਤੁਹਾਡੇ ਬੰਦੇ ਪੁੱਛ ਰਹੇ ਨੇ, ਉੱਚੀਆਂ ਪੋਸਟਾਂ 'ਤੇ ਬੈਠੇ ਪੁੱਛ ਰਹੇ ਨੇ ਕਿ ਕੀ ਹੋ ਜਾਊਗਾ ਜੇ ਦੇ ਦੋਗੇ, ਕੀ ਆਫਤ ਆ ਜਾਊਗੀ, ਕਿਉਂ ਨਹੀਂ ਦੇ ਰਹੇ, ਕੀ ਉਹਦੇ 'ਚ ਘਾਟਾ ਕੀ ਹੈ, ਦੱਸਿਆ ਜਾਵੇ ਨਾ।
ਜੀ ਜੀ
ਨਾ ਦੱਸੋ ਕਿਸਾਨਾਂ ਨੂੰ, ਤੁਸੀਂ ਜਨਤਕ ਤੌਰ 'ਤੇ ਅੰਕੜੇ ਜਾਰੀ ਕਰ ਦਿਓ, ਤੁਸੀਂ ਜਨਤਕ ਪ੍ਰੈਸ ਕਾਨਫਰੰਸਾਂ ਕਰ ਦਿਓ, ਤੁਸੀਂ ਬੁੱਧੀਜੀਵੀਆਂ ਨਾਲ ਬੈਠ ਕੇ ਡਿਸਕਸ਼ਨ ਕਰ ਲਓ, ਅਖਬਾਰਾਂ ਦੇ ਵਿੱਚ ਤੁਸੀਂ ਲੇਖ ਲਿਖਾ ਲਓ ਵੀ ਤੁਹਾਨੂੰ ਸਰਕਾਰ ਨੂੰ ਜਾਂ MSP ਦਾ ਆਮ ਲੋਕਾਂ ਨੂੰ ਜਾਂ ਦੇਸ਼ ਨੂੰ ਕੀ ਘਾਟਾ ਪਊਗਾ, ਦੱਸ ਦਿਓ, ਲੋਕ ਆਪੇ ਪਿੱਛੇ ਹਟ ਜਾਣਗੇ।
ਜੀ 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 ਜੀ
ਜਨਤਕ ਕਾਰਨ ਜਨਤਕ ਕਰੋ ਨਾ, ਕਿਉਂ ਨਹੀਂ ਕਰ ਰਹੇ MSP ਨੂੰ, ਜਿਹੜੀ ਕਾਨੂੰਨੀ ਗਰੰਟੀ ਵਾਲਾ ਜਿਹੜਾ ਹੈਗਾ ਉਹ ਕਿਉਂ ਨਹੀਂ ਬਣਾ ਰਹੇ, ਕਿਉਂ ਨਹੀਂ ਦੇ ਰਹੇ, ਦੱਸ ਦਿਓ।
ਜੀ ਬਿਲਕੁਲ ਜੀ। ਬਿਲਕੁਲ ਬਿਲਕੁਲ, ਗੱਲ ਕਲੀਅਰ ਕਰਨੀ ਚਾਹੀਦੀ ਹੈ। ਦੇਖੋ ਕਿ ਤੇ ਇੱਕ ਗੱਲ ਪਰਮਿੰਦਰ ਜੀ ਹੋਰ ਵੀ ਹੈ ਕਿ ਡੱਲੇਵਾਲ ਬਣਨਾ ਸੌਖਾ ਨਹੀਂ ਪਿਆ। ਜੇਕਰ ਕਿਸੇ ਬੰਦੇ ਨੇ MLA ਬਣਨਾ, 2-4 ਸਾਲ ਆਪਣੇ ਹਲਕੇ 'ਚ ਲੋਕਾਂ ਦੇ ਵਿੱਚ ਵਿਚਰ ਲਏ, ਕੋਈ ਪਾਰਟੀ ਨੂੰ ਇੱਧਰ ਉੱਧਰ ਨੂੰ ਫੜ ਕੇ ਟਿਕਟ ਦੇ ਦੂਗੀ, ਉਹ ਬੰਦਾ MLA ਬਣਦਾ ਹੋ ਜਾਊਗਾ। MP ਦਾ ਵੀ ਆਹੀ ਹੈ, ਹਨਾ, ਕੋਈ ਹੋਰ ਪਾਰਟੀ ਦੇ ਵਿੱਚ ਅਹੁਦਾ ਲੈਣਾ। ਪਰ ਡੱਲੇਵਾਲ ਬਣਨ ਦੇ ਲਈ ਤਾਂ ਦਹਾਕੇ ਲੱਗਦੇ ਨੇ, ਹਰ ਇੱਕ ਬੰਦਾ ਬਣ ਨਹੀਂ ਸਕਦਾ। ਤੇ ਜੇਕਰ ਡੱਲੇਵਾਲ ਹੋਰਾਂ ਨੂੰ ਕੁਝ ਹੋ ਜਾਂਦਾ, ਉਹ ਇਕੱਲਾ ਘਾਟਾ ਉਹਨਾਂ ਦਾ ਜਿਹੜਾ ਨਿੱਜੀ ਘਾਟਾ ਨਹੀਂ ਹੋਊਗਾ ਪਰਿਵਾਰ ਦਾ, ਉਹ ਘਾਟਾ ਉਹਨਾਂ ਦੀ ਜਥੇਬੰਦੀ ਦਾ ਨਹੀਂ ਹੋਊਗਾ, ਉਹ ਘਾਟਾ Punjab ਦੀ ਕਿਸਾਨੀ ਦਾ ਨਹੀਂ ਹੋਊਗਾ, ਉਹ ਘਾਟਾ ਆਲ ਓਵਰ ਹਿੰਦੁਸਤਾਨ ਦੀ ਕਿਸਾਨੀ ਦਾ ਘਾਟਾ ਹੋਊਗਾ ਜੇਕਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਕੁਝ ਹੋ ਜਾਂਦਾ। ਕਿਉਂਕਿ ਜਗਜੀਤ ਸਿੰਘ ਡੱਲੇਵਾਲ ਦੇਖੋ ਜਿਹੜੇ ਇੱਕ ਨਿਧੜਕ ਬੁਲਾਰੇ ਨੇ, ਪੜ੍ਹੇ ਲਿਖੇ ਬੰਦੇ ਨੇ ਉਹ, ਤੇ ਇਸ ਤੋਂ ਇਲਾਵਾ ਉਹ ਹਰ ਇੱਕ ਗੱਲ ਸਮਝਦੇ ਨੇ ਕਿ ਬਾਹਰੋਂ ਕਿਵੇਂ ਸਿਸਟਮ ਕੰਮ ਕਰਦਾ, ਅੰਦਰੋਂ ਕਿਵੇਂ ਸਿਸਟਮ ਕੰਮ ਕਰਦਾ, ਕਿਸਾਨੀ ਦੇ ਮਸਲੇ ਕੀ ਨੇ, ਬੇਬਾਕ ਤਰੀਕੇ ਨਾਲ ਇਹਦੇ 'ਤੇ ਬੋਲਦੇ ਨੇ ਤੇ ਸਰੀਰਕ ਤੌਰ ਦੇ ਉੱਪਰ ਵੀ ਪੂਰੇ ਹਿੰਦੁਸਤਾਨ ਦੇ ਲੋਕਾਂ ਨੂੰ ਅਵੇਅਰ ਕਰਦੇ ਨੇ ਉਹ। ਤੇ ਗਿਣਵੇਂ ਚੁਣਵੇਂ ਤਾਂ ਆਗੂ ਹੈ Punjab ਦੇ ਕੋਲੇ ਕਿਸਾਨੀ ਦੇ, ਹੈਗੇ ਕਿੰਨੇ ਨੇ? 5-4 ਬੰਦੇ ਨੇ ਆਹ। ਜੇ ਇਹਨਾਂ ਨੂੰ ਵੀ ਕੁਝ ਹੋ ਗਿਆ ਤਾਂ ਪਿੱਛੇ ਹੈ ਕੌਣ ਹੈ? ਕੋਈ ਵੀ ਨਹੀਂ।
ਬਿਲਕੁਲ, ਜਿਹੜਾ ਬੰਦਾ ਬੋਲਣ ਵਾਲਾ ਵਾ, ਜਿਹੜਾ ਬੰਦਾ ਸਰਕਾਰ ਦੀਆਂ ਨੀਤੀਆਂ ਨੂੰ ਬਾਖੂਬੀ ਸਮਝਦਾ ਹੈ, ਜਿਹਨੇ ਸਟੱਡੀ ਕੀਤੀ ਹੈ, ਜਿਹਨੂੰ ਐਕਸਪੀਰੀਅੰਸ ਹੈ ਲੰਮੇ ਸਮੇਂ ਤੋਂ ਕਿਸਾਨੀ ਮੰਗਾਂ ਦੇ ਲਈ ਜਾਂ ਆਪਣੀ ਕਹਿ ਲਓ ਕੌਮ ਲਈ ਕਹਿ ਲਓ ਜਾਂ ਇੱਕ Punjab ਦੇ ਸਮਾਜ ਦੇ ਲਈ, Punjab ਦੇ ਲਈ ਕੰਮ ਕਰ ਰਿਹਾ ਬੰਦਾ, ਉਹਨੂੰ ਪਤਾ ਹੈ ਕਿ ਜਦੋਂ ਜਦੋਂ ਕਮੇਟੀ ਦੇ ਅੱਗੇ ਸਾਹਮਣੇ ਪੇਸ਼ ਹੋਣਾ ਹੈ ਤਾਂ ਕਮੇਟੀ ਦੇ ਵਿੱਚ ਤਾਂ ਸਰਕਾਰ ਪੱਖੀ ਲੋਕ ਬੈਠੇ ਹੁੰਦੇ ਨੇ, ਕਿਉਂਕਿ ਸਰਕਾਰ ਕੋਲ ਤਾਂ ਜਿਹੜੇ ਇੱਕ ਕਾਰਪੋਰੇਟਾਂ ਦੇ ਬੰਦੇ ਜਿਹੜੇ ਹਾਇਰ ਕੀਤੇ ਹੁੰਦੇ ਨੇ ਵੱਡੇ ਵੈਲ ਐਜੂਕੇਟਡ, ਦੂਜੇ ਬੁੱਧੀਜੀਵੀ ਵਰਗ ਜਿਹੜਾ ਸਰਕਾਰ ਦੇ ਪੱਖ ਵਿੱਚ ਬੋਲਣ ਵਾਲਾ ਹੁੰਦਾ, ਅਤੇ ਤੀਜਾ ਉਹਨਾਂ ਦੀ ਟੀਮ ਦੇ ਬੰਦੇ ਜਿਹੜੇ ਜਿਨ੍ਹਾਂ ਨੂੰ ਕੁਐਸਚਨ ਮਿਲਦੇ ਨੇ, ਜਿਨ੍ਹਾਂ ਨੇ ਬਕਾਇਦਾ ਤੌਰ 'ਤੇ ਕਾਨੂੰਨੀ ਤੌਰ 'ਤੇ ਵੀ, ਸਮਾਜਿਕ ਤੌਰ 'ਤੇ ਵੀ, ਰਾਜਨੀਤਿਕ ਤੌਰ 'ਤੇ ਵੀ, ਆਰਥਿਕ ਤੌਰ 'ਤੇ ਵੀ ਇਹਨਾਂ ਨੂੰ ਕਿਸਾਨਾਂ ਨੂੰ ਘੇਰਨਾ ਹੁੰਦਾ, ਉਹਨਾਂ ਦੇ ਸਾਹਮਣੇ ਬੈਠ ਕੇ ਉਹਨਾਂ ਦੇ ਸਵਾਲਾਂ ਦੇ ਜਵਾਬ ਦੇਣਾ ਕੋਈ ਸੌਖਾ ਕੰਮ ਤਾਂ ਹੁੰਦਾ ਹੈ ਨਹੀਂ ਗਾ।
ਜੀ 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 ਜੀ
ਠੀਕ ਹੈ, ਇੱਕ ਦੋ ਦਿਨ ਚਲੋ ਤਜਰਬਾ ਹਾਸਲ ਕੀਤਾ, ਥੋੜ੍ਹੇ ਸਮੇਂ ਦੇ ਲਈ ਜਥੇਬੰਦੀ ਦੇ ਆਗੂ ਬਣੇ, ਜਾ ਕੇ ਟੀਮ ਦੇ ਅੱਗੇ ਬਹਿ ਗਏ, ਉਹ ਤਾਂ ਸਮਝੌਤੇ ਕਰਨ ਵਾਲਾ ਕੰਮ ਹੁੰਦਾ ਕਿ ਜਾਓ, ਉਹਨਾਂ ਨੇ ਅੜਾ ਲੈਣਾ ਤੁਹਾਨੂੰ ਕਿਸੇ ਨਾ ਕਿਸੇ ਸਵਾਲ ਦੇ ਉੱਤੇ, ਤੁਸੀਂ ਹੱਥ ਬੰਨ੍ਹ ਕੇ ਅੱਜ ਚੰਗਾ ਜਿਵੇਂ ਕਰਨਾ ਕਰ ਲਓ, ਠੀਕ ਹੈ, ਅਸੀਂ ਤੁਹਾਡੇ ਨਾਲ।
ਜੀ ਜੀ ਜੀ।
ਉਹ ਕੰਮ ਨਹੀਂ ਹੈਗਾ। ਇਹ ਅੜਨ ਵਾਲੇ ਬੰਦੇ ਨੇ ਲੰਮੇ ਸਮਾਂ ਸੰਘਰਸ਼ਾਂ ਦੇ ਰੂਪ ਵਿੱਚ ਇਹਨਾਂ ਨੇ ਬਤੀਤ ਕਰਿਆ। ਇਹ ਹੋ ਗਏ, ਚਾਹੇ ਹੋਰ ਆਗੂ ਨੇ ਜਿਵੇਂ ਉਗਰਾਹਾਂ ਸਾਹਿਬ ਹੋਰੀ ਨੇ, ਜਾਂ ਹੋਰ ਰਾਜੇਵਾਲ ਹੋਰੀ ਨੇ, ਕਾਫੀ ਸਾਰੇ ਨੇ ਜਿਨ੍ਹਾਂ ਨੇ ਕੰਮ ਕੀਤਾ, ਤਜਰਬਾ ਹੈਗਾ ਉਹਨਾਂ ਕੋਲ। ਅਤੇ ਇਹਨਾਂ ਲੋਕਾਂ ਨੂੰ ਦਬਾਉਣ ਦੇ ਲਈ ਹਰ ਇੱਕ ਹੱਥਕੰਡਾ ਸਰਕਾਰਾਂ ਵਰਤਦੀਆਂ ਨੇ, ਚਾਹੇ ਉਹ ਸੂਬੇ ਦੀਆਂ ਹੋਣ ਚਾਹੇ ਸੈਂਟਰ ਦੀ ਹੋਵੇ।
ਜੀ
ਇਹ ਨਹੀਂ ਹੈਗਾ ਕਿ ਅੱਜ BJP ਹੈ ਤਾਂ BJP ਹੀ ਕਰੂਗੀ, ਲੇਕਿਨ ਜੇ ਇੱਥੇ ਸਰਕਾਰ Congress ਦੀ ਹੁੰਦੀ ਜਾਂ ਕਿਸੇ ਹੋਰ ਪਾਰਟੀ ਦੀ ਹੁੰਦੀ, ਉਹਨਾਂ ਦਾ ਰਵੱਈਆ ਵੀ ਆਹੀ ਹੁੰਦਾ।
ਜੀ।
ਅੱਜ ਭਾਵੇਂ ਉਹ ਕਿਸਾਨਾਂ ਦੇ ਪੱਖ 'ਚ ਬੋਲਦੇ ਨਜ਼ਰ ਆਉਂਦੇ ਨੇ, ਲੇਕਿਨ ਸਰਕਾਰਾਂ ਕਦੇ ਨਹੀਂ ਚਾਹੁੰਦੀਆਂ ਕਿ ਕਦੇ ਕੋਈ ਵੀ ਬੰਦਾ ਜਿਹੜਾ ਹੈਗਾ ਉਹਨਾਂ ਦੇ ਨਾਲ ਸਾਹਮਣੇ ਇੱਦਾਂ ਅੜ ਜੇ ਕਿ ਇਕੱਲਾ ਹੀ ਬੰਦਾ ਉਹਨਾਂ ਦੇ ਲਈ ਖਤਰਨਾਕ ਸਾਬਤ ਹੋ ਜਾਵੇ, ਉਹਨਾਂ ਦੀ ਸੱਤਾ ਦੇ ਲਈ, ਉਹਨਾਂ ਦੀ ਧਿਰ ਦੇ ਰਾਜ ਦੇ ਲਈ।
ਜੀ।
ਇਸ ਲਈ ਉਹਨੂੰ ਢਾਉਣਾ ਤਾਂ ਜ਼ਰੂਰੀ ਹੋ ਜਾਂਦਾ। ਸੋ ਇਹ ਜਿਹੜਾ ਨੁਕਸਾਨ ਹੈਗਾ, ਜੇ ਕਿਤੇ ਬਾਈ ਚਾਂਸ, ਵੈਸੇ ਤਾਂ ਸਰਕਾਰ ਕਦੇ ਨਹੀਂ ਚਾਹੇਗੀ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰੇ, ਅਤੇ ਬਾਈ ਚਾਂਸ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰ ਜਾਂਦੀ ਹੈ, ਕਿਉਂਕਿ ਕੈਂਸਰ ਦੇ ਮਰੀਜ਼ ਨੇ ਡੱਲੇਵਾਲ ਹੋਣੀ ਅਤੇ ਇਮਿਊਨ ਸਿਸਟਮ ਵੀ ਲਗਾਤਾਰ ਵੀਕ ਹੁੰਦਾ ਜਾ ਰਿਹਾ ਹੈ, ਕਿਤੇ ਉੱਦਾਂ ਹੀ ਕੋਈ ਸਰੀਰਕ ਤੌਰ 'ਤੇ ਵੱਡੀ ਹੋਈ ਫੇਲੀਅਰ ਕੋਈ ਇਸ ਤਰ੍ਹਾਂ ਦਾ ਸਾਹਮਣੇ ਆ ਜੇ ਕਿ ਕੋਈ ਖਤਰਾ ਬਣ ਜੇ, ਤਾਂ ਉਹ ਚੀਜ਼ ਤੋਂ ਹਮੇਸ਼ਾ ਹੀ ਡਰ ਲੱਗੂਗਾ, ਸੈਂਟਰ ਨੂੰ ਵੀ ਡਰ ਲੱਗੂਗਾ।
ਜੀ ਜੀ
ਲੇਕਿਨ ਘਾਟਾ ਜਿਹੜਾ ਤੁਸੀਂ ਦੱਸਿਆ ਕਿ ਵਰਲਡ ਲੈਵਲ 'ਤੇ ਹੀ ਜਾਊਗਾ, ਇਹ ਇੱਦਾਂ ਦੇ ਬੰਦਿਆਂ ਦਾ ਨੁਕਸਾਨ ਹੋਣਾ ਜ਼ਿੰਦਗੀ ਦਾ। ਜੀ
ਜੀ ਬਿਲਕੁਲ। ਪਰਮਿੰਦਰ ਜੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ, ਵਿਚਾਰ ਆਪਣੇ ਸਾਂਝੇ ਕੀਤੇ, ਧੰਨਵਾਦ ਤੁਹਾਡਾ।
ਸ਼ੁਕਰੀਆ ਜੀ।
ਜੀ ਦੋਸਤੋ, ਗੱਲਬਾਤ ਕਿਸਾਨੀ ਮਸਲੇ ਦੇ ਉੱਪਰ ਕੀਤੀ। ਤੁਸੀਂ ਆਪਣੀ ਜਿਹੜੀ ਫੀਡਬੈਕ ਹੈ, ਤੁਹਾਡੇ ਵਿਚਾਰ ਨੇ, ਤੁਹਾਡੇ ਸੁਝਾਅ ਨੇ, ਤੁਸੀਂ ਕਮੈਂਟ ਬਾਕਸ ਵਿੱਚ ਭੇਜ ਸਕਦੇ ਹੋ ਕਿ ਜਿਵੇਂ ਡੱਲੇਵਾਲ ਸਾਹਿਬ ਨੇ ਮਰਨ ਵਰਤ 'ਤੇ ਬੈਠੇ ਨੇ ਜਾਂ ਜਿੱਥੇ ਆ ਕੇ ਹੁਣ ਜਿਹੜੀਆਂ ਕਿਸਾਨ ਜਥੇਬੰਦੀਆਂ ਖੜ੍ਹ ਗਈਆਂ, ਕਿ ਤੁਸੀਂ ਕੀ ਸੋਚਦੇ ਹੋ, ਕੀ ਅੱਗੇ ਕਰਨਾ ਚਾਹੀਦਾ ਤੇ ਕੀ ਅੱਗੇ ਹੋ ਸਕਦਾ। ਤੁਸੀਂ ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Lok Ran Punjabi. ਧੰਨਵਾਦ।